ਪੰਜਾਬੀਓ ਜਾਗੋ, ਨਸ਼ਾ ਤਿਆਗੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ DainikSavera TV। ਇਸ ਟਾਈਮ ਬਠਿੰਡਾ ਦੇ ਪੁਲਿਸ ਲਾਈਨ ਖੇਲ ਸਟੇਡੀਅਮ 'ਚ ਮੌਜੂਦ ਹੈ, ਜਿੱਥੇ Bathinda Police ਪ੍ਰਸ਼ਾਸਨ ਵੱਲੋਂ ਐਂਟੀ ਡਰੱਗ ਕ੍ਰਿਕਟ ਲੀਗ ਜਿਹੜੀ ਕਰਵਾਈ ਜਾ ਰਹੀ ਹੈ। ਸਾਡੇ ਨਾਲ ਕੁਝ ਨੌਜਵਾਨ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ, ਉਹਨਾਂ ਦਾ ਇਸ ਟੂਰਨਾਮੈਂਟ ਬਾਰੇ ਕੀ ਕਹਿਣਾ ਹੈ। ਰਣਜੀਤ ਜੀ, ਜੇ ਗੱਲ ਕਰੀਏ, Bathinda Police ਦਾ ਬਹੁਤ ਵੱਡਾ ਉਪਰਾਲਾ ਹੈਗਾ ਨਸ਼ਿਆਂ ਨੂੰ ਲੈ ਕੇ, ਅੱਜ ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਵਧੀਆ ਉਪਰਾਲਾ ਜੀ। ਗਰਾਊਂਡ ਹੋਣਗੇ ਤਾਂ ਹੀ ਪਲੇਅਰ ਖੇਡਣਗੇ ਜੀ। ਹੁਣ ਸਾਡੇ ਪਿੰਡਾਂ 'ਚ ਗਰਾਊਂਡ ਹੈ ਨਹੀਂ ਜੀ, ਅਸੀਂ ਬਾਹਰਲੇ ਪਿੰਡਾਂ 'ਚ ਜਾ ਕੇ ਖੇਡਦੇ ਹਾਂ ਜੀ। ਨੇ ਇੱਥੇ ਕਰਾਇਆ ਇਹਨਾਂ ਨੇ, ਬਹੁਤ ਵਧੀਆ ਜੀ, ਨਾਲੇ ਨਸ਼ਾ ਤੋਂ ਦੂਰ ਰਹਿਣਗੇ ਜੀ ਪਲੇਅਰ, ਬਾਕੀ ਖੇਡਣਾ ਜੁੜਨਗੇ ਜੀ ਨਾਲੇ। ਬਹੁਤ ਸੋਹਣਾ ਉਪਰਾਲਾ ਜੀ, ਹਰ ਸਾਲ ਕਰਾਉਣ, ਮੈਂ ਤਾਂ ਕਹਿਣਾ ਜੀ ਬਹੁਤ ਵਧੀਆ ਉਪਰਾਲਾ ਜੀ।
ਜੇ ਗੱਲ ਕਰੀਏ ਵੀਰ ਜੀ, ਅੱਜ ਫਾਈਨਲ ਮੈਚ ਚੱਲ ਰਹੇ ਹੈਗੇ ਆ, ਤੁਹਾਡੀ ਟੀਮ ਵੀ ਖੇਡ ਰਹੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਵੀ ਹੁਣ ਲੈ ਕੇ ਆਏ ਸੀ ਪਲੇਅਰ ਜੀ ਆਪਦੇ ਟੀਮ ਦੇ, ਤੇ ਸੈਮੀਫਾਈਨਲ ਆਈ ਸਾਡਾ ਮੈਚ ਚੱਲੀ ਜਾ ਰਿਹਾ ਜੀ, ਤੇ ਬਹੁਤ ਵਧੀਆ ਹੋ ਰਿਹਾ ਜੀ ਟੂਰਨਾਮੈਂਟ ਇਹ।
ਤੁਹਾਡੀ ਟੀਮ ਸੈਮੀਫਾਈਨਲ 'ਚ ਪਹੁੰਚ ਚੁੱਕੀ ਹੈ?
ਹਾਂਜੀ, ਹੋ ਰਿਹਾ ਜੀ, ਸੈਮੀਫਾਈਨਲ ਹੋ ਜਾਂਦਾ ਮੈਚ ਜੀ।
ਬਿਲਕੁਲ ਜੀ ਬਿਲਕੁਲ। ਹੋਰ ਵੀ ਇੱਥੇ ਪਲੇਅਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ?
ਮੇਰਾ ਨਾਮ ਕਵਰਜੀਤ ਆ ਬਾਈ ਜੀ।
ਬਾਈ ਜੀ, ਜੇ ਗੱਲ ਕਰੀਏ, ਦੇਖੋ punjab Police ਦਾ ਬਹੁਤ ਵੱਡਾ ਉਪਰਾਲਾ ਵੀ ਨਸ਼ਾ ਮੁਕਤ punjab ਕਰਨਾ ਹੈ, ਕ੍ਰਿਕਟ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ Bathinda Police ਵੱਲੋਂ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਬਾਈ ਜੀ, ਨੌਜਵਾਨ ਪੀੜ੍ਹੀ ਸਾਰੀ ਨਸ਼ਿਆਂ ਤੋਂ ਪਾਸੇ ਹੋਊਗੀ ਆ। ਗਰਾਊਂਡ ਹੋਣੇ ਚਾਹੀਦੇ ਆ। ਬਾਕੀ ਨਾ ਪਿੰਡਾਂ 'ਚ ਸਰਕਾਰ ਨੂੰ ਚਾਹੀਦਾ ਵੀ ਜਿਹੜੀਆਂ ਪੰਚਾਇਤੀ ਜ਼ਮੀਨਾਂ ਪਈਆਂ ਉੱਥੇ ਉਹਨਾਂ ਨੂੰ ਨੌਜਵਾਨ ਫੇਰ ਹੀ ਖੇਡਾਂ ਵੱਲ ਆਉਣਗੇ ਬਾਈ ਜੀ। ਸਾਡੇ ਪਿੰਡ ਹੁਣ ਖੇਡਣ ਨੂੰ 50-60 ਮੁੰਡੇ ਆ ਕ੍ਰਿਕਟ ਖੇਡਦੇ ਆ ਜਿਹੜੇ, ਸਾਡੇ ਗਰਾਊਂਡ ਹੈ ਨਹੀਂ ਬਾਈ ਜੀ, ਅਸੀਂ ਨਾਲਲੇ ਪਿੰਡਾਂ 'ਚ ਜਾ ਕੇ ਪ੍ਰੈਕਟਿਸ ਕਰਦੇ ਆ ਜਾਂ ਛੋਟੇ ਆਮ ਗਲੀਆਂ ਗੁਲੀਆਂ 'ਚ ਜਾਂ ਬਾੜਿਆਂ 'ਚ ਖੇਡ ਖੇਡ ਕੇ ਅਸੀਂ ਤਾਂ ਵੀ ਇੱਥੋਂ ਸੈਮੀਫਾਈਨਲ ਤੱਕ ਆਏ ਆ। ਦੇਖ ਲਓ, ਸਾਡੇ ਪਿੰਡ ਦੇ ਮੁੰਡੇ ਖੇਡਦੇ ਬਹੁਤ ਸੋਹਣਾ, ਸਾਰੇ ਮੁੰਡੇ ਵਧੀਆ ਖੇਡਦੇ ਆ ਬਾਈ ਜੀ।
Punjab Police ਦੀ ਇਹ ਪਹਿਲ ਹੈਗੀ ਹੈ ਵੀ ਨੌਜਵਾਨਾਂ ਨੂੰ ਜਿਹੜੇ ਨਸ਼ਿਆਂ ਤੋਂ ਹਟਾਇਆ ਜਾਵੇ ਤੇ ਖੇਡਾਂ ਵੱਲ ਲਿਆਇਆ ਜਾਵੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਪਹਿਲ ਹੈ ਜੇ Bathinda Police ਦਾ, ਬਹੁਤ ਵਧੀਆ ਉਪਰਾਲਾ ਹੈ ਇਹ। ਜੇ ਇਦਾਂ ਹੀ ਟੂਰਨਾਮੈਂਟ ਐ ਹੁੰਦੇ ਰਹਿਣਗੇ ਤਾਂ ਫਿਰ ਨੌਜਵਾਨਾਂ ਦਾ ਧਿਆਨ ਪਾਸੇ ਹੋਊਗਾ ਨਸ਼ਿਆਂ ਤੋਂ, ਖੇਡਾਂ ਵੱਲ ਜ਼ਿਆਦਾ ਉਤਸ਼ਾਹਿਤ ਹੋਣਗੇ ਨੌਜਵਾਨ ਬਾਈ ਜੀ।
Punjab ਦੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
Punjab ਦੇ ਨੌਜਵਾਨਾਂ ਨੂੰ ਆਪਾਂ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਰਹੋ ਆਪਦਾ ਸਿਹਤ, ਚੰਗੀਆਂ ਖੁਰਾਕਾਂ ਖਾਓ, ਚੰਗੀਆਂ ਗੇਮਾਂ ਖੇਡੋ, ਵਧੀਆ ਆਪਦਾ ਸਰੀਰ ਫਿੱਟ ਰੱਖੋ। ਜੇ ਸਰੀਰ ਆ ਤਾਂ ਬਾਈ ਸਾਰਾ ਜਹਾਨ ਹੈਗਾ, ਸਰੀਰ ਨਾਲ ਹੀ ਆ ਸੈੱਟ ਬਾਈ ਜੀ ਸਾਰਾ ਕੁਝ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ?
ਇਕਬਾਲ ਸਿੰਘ ਜੀ।
ਇਕਬਾਲ ਜੀ, ਜੇ ਗੱਲ ਕਰੀਏ Bathinda Police ਵੱਲੋਂ ਜਿਹੜਾ ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ, ਤੁਸੀਂ ਵੀ ਉਸ 'ਚ ਪਾਰਟਿਸਿਪੇਟ ਕਰ ਰਹੇ ਹੋ, ਕਿਸ ਤਰ੍ਹਾਂ ਦਾ ਉਪਰਾਲਾ ਲੱਗਿਆ?
ਬਹੁਤ ਵਧੀਆ ਉਪਰਾਲਾ ਜੀ, ਨਸ਼ਿਆਂ ਤੋਂ ਰਹਿਤ punjab ਬਣਾਉਣ ਦਾ ਇੱਕ ਵੱਡਾ ਯੋਗਦਾਨ ਪਾ ਰਹੀ ਹੈ punjab Police. ਤੇ ਟੂਰਨਾਮੈਂਟ ਪਿਛਲੇ 3 ਦਿਨਾਂ ਤੋਂ ਚੱਲ ਰਿਹਾ, ਸਾਡੀ ਟੀਮ ਸੈਮੀਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਵਧੀਆ ਯੋਗਦਾਨ ਪਾਇਆ। ਸਾਡੀ ਟੀਮ ਹੁਣ ਟਾਰਗੇਟ ਚੇਂਜ ਕਰ ਰਹੀ ਆ, 86 ਰਨਾਂ ਦਾ ਟਾਰਗੇਟ ਆ। ਹਾਰ ਜਿੱਤ ਬਣੀ ਆਈ ਆ, ਅਸੀਂ ਜ਼ੋਰ ਲਾ ਕੇ ਖੇਡ ਰਹੇ ਆ ਤੇ ਵਧੀਆ ਇਦਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਹੈਗੇ ਤਾਂ ਜੋ punjab ਨੌਜਵਾਨ ਖੇਡਾਂ ਵੱਲ ਰੁਝਾਨ ਕਰ ਸਕਣ ਤੇ ਜਿਸ ਨਾਲ ਪੰਜਾਬ ਨਸ਼ਾ ਮੁਕਤ ਬਣਾਇਆ ਜਾ ਸਕੇ।
ਅੱਛਾ ਜੀ, ਗੱਲ ਕਰੀਏ ਬਾਈ ਜੀ, ਪੰਜਾਬ ਦੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜ਼ਿਆਦਾ ਤੋਂ ਜ਼ਿਆਦਾ ਖੇਡਾਂ ਵੱਲ ਧਿਆਨ ਦੇਣਾ ਤੇ ਵਾਤਾਵਰਨ ਹੁਣ ਪ੍ਰਦੂਸ਼ਣ ਜ਼ਿਆਦਾ ਵੱਧ ਰਿਹਾ। ਆਪਣੀ ਇੱਕ ਵਧੀਆ ਸੋਚ ਇਹ ਵੀ ਆ ਵੀ ਆਪਾਂ ਜ਼ਿਆਦਾ ਤੋਂ ਜ਼ਿਆਦਾ ਦਰਖਤ ਲਗਾਈਏ। ਹੁਣ ਦਰਖਤਾਂ ਦੀ ਬਹੁਤ ਜ਼ਿਆਦਾ ਕਮੀ ਆ ਰਹੀ ਆ ਇਸ ਟਾਈਮ ਪੰਜਾਬ ਦੇ ਵਿੱਚ। ਟੈਂਪਰੇਚਰ ਜਿਹੜਾ 47 ਡਿਗਰੀ, ਤੁਹਾਨੂੰ ਵੀ ਪਤਾ ਹੀ ਆ ਆਪਣੇ ਪੰਜਾਬ ਦੇ ਲੋਕਾਂ ਨੂੰ ਵੀ ਟੈਂਪਰੇਚਰ ਜ਼ਿਆਦਾ ਹੋਣ ਕਰਕੇ, ਗਰਮੀ ਜ਼ਿਆਦਾ ਹੋਣ ਕਰਕੇ ਆਪਾਂ ਖੇਡਾਂ ਵੱਲ ਤਾਂ ਧਿਆਨ ਦੇਣਾ ਹੀ ਦੇਣਾ, ਜ਼ਿਆਦਾ ਧਿਆਨ ਆਪਾਂ ਰੁੱਖਾਂ ਵੱਲ ਵੀ ਦੇਈਏ ਤਾਂ ਜੋ ਇੱਕ ਸਿਹਤਮੰਦ ਸਮਾਜ ਦੀ ਸਿਰਜਣਾ ਹੋ ਸਕੇ।
ਤੇ ਹੋਰ ਵੀ ਸਾਡੇ ਨਾਲ ਨੌਜਵਾਨ ਮੌਜੂਦ ਨੇ ਜਿਨ੍ਹਾਂ ਨੇ ਇਸ ਟੂਰਨਾਮੈਂਟ 'ਚ ਹਿੱਸਾ ਲਿੱਤਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਜਗਜੀਤ ਸਿੰਘ ਜੀ।
ਜਗਜੀਤ, ਜੇ ਗੱਲ ਕਰੀਏ ਕਿਸ ਤਰ੍ਹਾਂ ਦਾ ਉਪਰਾਲਾ ਲੱਗਿਆ ਪੰਜਾਬ ਪੁਲਿਸ ਬਠਿੰਡਾ ਦਾ?
ਬਹੁਤ ਵਧੀਆ ਉਪਰਾਲਾ ਜੀ, ਨੌਜਵਾਨ ਜੁੜਿਆ ਗੇਮ ਨਾਲ, ਹੋਰ ਵੀ ਵਧੀਆ ਗੇਮਾਂ ਕਰਾਉਣ ਪੰਜਾਬ ਨਾਲ, ਬਹੁਤ ਵਧੀਆ ਉਪਰਾਲਾ ਲੱਗਿਆ ਜੀ ਸਾਨੂੰ।
ਅੱਛਾ, ਕਿੰਨੇ ਮੈਚ ਖੇਡ ਚੁੱਕੀ ਹੈ ਤੁਹਾਡੀ ਟੀਮ?
ਸਾਡੇ ਸੈਮੀਫਾਈਨਲ 'ਚ ਪਹੁੰਚ ਚੁੱਕੀ ਹੈ ਟੀਮ, ਬੀਬੀਆਰ ਦੀ ਟੀਮ ਬਹੁਤ ਵਧੀਆ ਖੇਡ ਰਹੀ ਹੈ, ਸੈਮੀਫਾਈਨਲ ਤੱਕ ਪਹੁੰਚ ਗਈ।
ਤੇ ਨਸ਼ਿਆਂ ਨੂੰ ਲੈ ਕੇ ਦੇਖੋ ਇਹ ਟੂਰਨਾਮੈਂਟ ਕਰਵਾਇਆ ਗਿਆ ਹੈ, ਖਾਸ ਕਰਕੇ ਨੌਜਵਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੱਧ ਤੋਂ ਵੱਧ ਖੇਡਾਂ ਨਾਲ ਜੁੜਨ ਜੀ ਨੌਜਵਾਨ, ਨਸ਼ਿਆਂ ਤੋਂ ਦੂਰ ਰਹਿਣ, ਤਾਂ ਹੀ ਸਿਹਤਮੰਦ ਪੰਜਾਬ ਬਣੂਗਾ।
punjab ਪੁਲਿਸ ਹੈ ਆਲ ਓਵਰ ਪੰਜਾਬ ਦੀ, ਉਹ ਇਹ ਵੀ ਕਹਿ ਰਹੇ ਹੈਗੇ ਵੀ ਲੋਕ ਵੀ ਸਾਡਾ ਸਹਿਯੋਗ ਦੇਣ ਵੀ ਨਸ਼ੇ, ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਹੈ, ਉੱਥੇ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਜੋ ਅਸੀਂ ਉੱਥੇ ਰੇੜਾਂ ਮਾਰ ਕੇ ਉਹਨਾਂ ਨੂੰ ਰੋਕਿਆ ਜਾ ਸਕੇ। ਕੀ ਕਹਿਣਾ ਚਾਹੋਗੇ?
ਵਧੀਆ ਉਹ ਵੀ ਗੱਲ ਹੈ ਜੀ, ਲੋਕਾਂ ਨੂੰ ਸਾਥ ਦੇਣਾ ਚਾਹੀਦਾ ਪੰਜਾਬ ਪੁਲਿਸ ਦਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਰਣਜੀਤ ਜੀ, ਜੇ ਗੱਲ ਕਰੀਏ ਪੰਜਾਬ ਪੁਲਿਸ ਵੱਲੋਂ ਜਿਹੜਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ, ਤੁਹਾਡੀ ਟੀਮ ਨੇ ਵੀ ਹਿੱਸਾ ਲਿੱਤਾ ਹੈ, ਕਿਸ ਤਰ੍ਹਾਂ ਦਾ ਉਪਰਾਲਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਉਪਰਾਲਾ ਜੀ ਇਹ। ਪਹਿਲਾਂ ਤਾਂ ਇਹ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕਰਵਾਇਆ ਜਾ ਰਿਹਾ, ਉਸ ਕਰਕੇ ਮਤਲਬ Bathinda Police ਵਧਾਈ ਦੀ ਹੱਕਦਾਰ ਹੈ। ਤੇ ਦੂਸਰੀ ਗੱਲ ਇਹ ਹੈ ਵੀ ਪੁਲਿਸ ਪ੍ਰਸ਼ਾਸਨ ਨੌਜਵਾਨਾਂ ਨੂੰ ਜਿੱਥੇ ਖੇਡਾਂ ਨਾਲ ਜੋੜ ਰਿਹਾ ਹੈ, ਉਦਘਾਟਨੀ ਸਮਾਰੋਹ ਤੇ ਮਤਲਬ ਐਸਐਸਪੀ ਸਾਹਿਬ ਨੇ ਕਿਹਾ ਵੀ ਜੋ ਤੁਹਾਡੇ ਪਿੰਡ 'ਚ ਕੋਈ ਨਸ਼ਾ ਪੱਤਾ ਵੇਚਦਾ ਜਾਂ ਕਰਦੇ ਆ, ਤੁਸੀਂ ਸਾਨੂੰ ਉਹਨਾਂ ਦੇ ਬਾਰੇ ਸਾਨੂੰ ਦੱਸੋ, ਅਸੀਂ ਜੋ ਉਚਿਤ ਕਾਰਵਾਈ ਕਰ ਸਕੀਏ। ਮਤਲਬ ਇੱਕ ਇਹ ਵਧੀਆ ਜਰੀਆ ਜੀ, ਟੂਰਨਾਮੈਂਟ ਵੀ ਹੋ ਗਿਆ, ਨੌਜਵਾਨ ਖੇਡਾਂ ਨਾਲ ਵੀ ਜੁੜ ਰਹੇ ਨੇ ਤੇ ਨੌਜਵਾਨਾਂ 'ਚ ਇਹ ਹਿਚਕ ਵੀ ਦੂਰ ਹੋ ਰਹੀ ਹੈ ਵੀ ਪੁਲਿਸ ਸਾਡੀ ਮਦਦ ਨਹੀਂ ਕਰ ਰਹੀ, ਪੁਲਿਸ ਤਿਆਰ ਆ ਮਦਦ ਨੂੰ ਜੇ ਆਪਾਂ ਅੱਗੇ ਆਈਏ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੰਜਾਬ ਦੇ ਨੌਜਵਾਨਾਂ ਨੂੰ ਇਹੀ ਮੈਸੇਜ ਹੈ ਬਾਈ ਜੀ, ਆਪਦੀ ਸਿਹਤ ਨੂੰ ਸੰਭਾਲੋ। ਜੋ ਆਪਣੇ ਵਿੱਚ ਆਪਣੇ ਤੇ ਟੈਗ ਲੱਗ ਰਿਹਾ, ਇਹ ਪੰਜਾਬ ਦੇ ਨੌਜਵਾਨ ਨਸ਼ੇ ਦੇ ਆਦੀ ਨੇ ਜਾਂ ਪੰਜਾਬ 'ਚ ਨਸ਼ਿਆਂ ਦਾ ਦਰਿਆ ਵਗ ਰਿਹਾ, ਆਪਾਂ ਇਸ ਕਲੰਕ ਨੂੰ ਦੂਰ ਕਰੀਏ ਤੇ ਇਹ ਆਪਣੀ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਇਸ ਕਲੰਕ ਤੋਂ, ਇਸ ਲਾਹਨਤ ਤੋਂ ਆਪਾਂ ਦੂਰ ਜਾਈਏ। ਬੀਅਰ ਦਾਰੂ ਜੇ ਆਪਾਂ ਗਾਣੇ ਸੁਣ ਸੁਣ ਕੇ ਫੁਕਰਪੁਣੇ ਚ ਪੀ ਰਹੇ ਹਾਂ ਤਾਂ ਉਹ ਵੀ ਆਪਾਂ ਛੱਡੀਏ, ਉਸ ਤੋਂ ਵੀ ਆਪਾਂ ਦੂਰ ਜਾਈਏ। ਦੂਸਰੇ ਨਸ਼ਿਆਂ ਨੂੰ ਤਾਂ ਦੋਨੇ ਹੱਥ ਆਪਾਂ ਬੰਨ੍ਹ ਕੇ ਦੂਰੋਂ ਮੱਥਾ ਟੇਕੀਏ ਜੀ।
ਕਿੰਨੇ ਮੈਚ ਇਸ ਟੂਰਨਾਮੈਂਟ 'ਚ ਖੇਡਿਆ?
ਇਸ ਤੋਂ ਪਹਿਲਾਂ ਜੀ ਇੱਥੇ 16 ਟੀਮਾਂ ਨੇ ਪਾਰਟਿਸਿਪੇਟ ਕੀਤਾ ਜੀ। 16 ਟੀਮਾਂ ਦੇ ਵਿੱਚੋਂ ਅਸੀਂ ਮਤਲਬ ਵੀ ਦੋ ਮੈਚ ਜਿੱਤ ਚੁੱਕੇ ਹਾਂ, ਹੁਣ ਸਾਡਾ ਸੈਮੀਫਾਈਨਲ ਮੈਚ ਹੀ ਚੱਲ ਰਿਹਾ ਜੀ। ਇੱਕ ਸੈਮੀਫਾਈਨਲ ਇਹ ਭਾਈ ਸਾਹਿਬ ਜੋ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਇਹ ਜਿੱਤ ਚੁੱਕੀ ਇਹਨਾਂ ਦੀ ਟੀਮ, ਤੇ ਦੂਸਰਾ ਸਾਡਾ ਸੈਮੀਫਾਈਨਲ ਜਿਹੜਾ ਚੱਲ ਰਿਹਾ ਜੀ।
ਕੀ ਲੱਗਦਾ ਤੁਹਾਡੀ ਟੀਮ ਟੂਰਨਾਮੈਂਟ ਨੂੰ ਜਿੱਤ ਸਕੇਗੀ?
ਹਾਂਜੀ, ਬਿਲਕੁਲ, ਅਸੀਂ ਪੂਰੇ ਕੌਨਫੀਡੈਂਟ ਹਾਂ ਜੀ। ਵਧੀਆ ਸਾਡਾ ਸੈੱਟ ਤਿਆਰ ਹੈ ਜੀ। ਜਿਹੜੇ ਮੁੰਡੇ ਅਸੀਂ ਰੈਗੂਲਰ ਖੇਡਦੇ ਹਾਂ, ਉਹ ਸਾਡੇ ਟੀਮ ਦੇ ਵਿੱਚ ਨੇ। ਕੰਬੀਨੇਸ਼ਨ ਸਾਡਾ ਵਧੀਆ ਹੈ। ਬਾਕੀ ਗਰਾਊਂਡ ਦੇ ਹਾਲਾਤ ਤੇ ਬਾਹਰ ਦੇ ਹਾਲਾਤ ਥੋੜੇ ਵੱਖਰੇ ਹੁੰਦੇ ਨੇ, ਤੁਹਾਨੂੰ ਪਤਾ ਹੈ, ਪਰ ਕੌਨਫੀਡੈਂਟ ਅਸੀਂ ਫੁੱਲ ਹਾਂਗੇ ਜਿੱਤਣ ਵਾਸਤੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਰ।
ਕੀ ਨਾਮ ਹੈ?
ਮੇਰਾ ਨਾਮ ਤਲਵਿੰਦਰ ਸਿੰਘ ਹੈ ਵੀਰੇ।
ਤਲਵਿੰਦਰ ਜੀ, ਜੇ ਗੱਲ ਕਰੀਏ ਪੰਜਾਬ ਪੁਲਿਸ ਦਾ ਬਹੁਤ ਵੱਡਾ ਉਪਰਾਲਾ ਜਿਹੜਾ ਨਸ਼ਿਆਂ ਤੇ ਰੋਕਥਾਮ ਲਈ ਅੱਜ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਉਪਰਾਲੇ ਲਈ?
ਵੀਰੇ, ਬਹੁਤ ਵਧੀਆ ਉਪਰਾਲਾ ਕਰਾਇਆ ਸਾਡੇ ਪੰਜਾਬ ਪੁਲਿਸ ਦੇ ਵੱਡੇ ਅਫਸਰ ਸਾਹਿਬਾਨ ਨੇ, ਕਿਉਂਕਿ ਸਮੇਂ ਦੇ ਹਿਸਾਬ ਨਾਲ ਦੇਖ ਕੇ ਲੋਕਾਂ ਨੂੰ ਅਵੇਅਰ ਕਰਨਾ ਬਹੁਤ ਜ਼ਰੂਰੀ ਸੀ ਵੀ ਨਸ਼ਿਆਂ ਦਾ ਕੋਈ ਫਾਇਦਾ ਨਹੀਂ ਹੈਗਾ, ਹਨਾ। ਨਸ਼ਾ ਇੱਕ ਵਾਰੀ ਆਪਾਂ ਚੌੜ ਚੌੜ 'ਚ ਜਾਂ ਕਿਸੇ ਦੇ ਮਗਰ ਲੱਗ ਕੇ ਪਹਿਲਾਂ ਬੀਅਰ ਤੋਂ ਜਾਂ ਛੋਟੀ ਮੋਟੀ ਆਪਣੇ ਨਸ਼ੇ ਤੋਂ ਸਟਾਰਟ ਕਰਦੇ ਹਾਂ, ਹੌਲੀ ਹੌਲੀ ਉਹ ਆਪਣੀ ਆਦਤ ਬਣ ਜਾਂਦਾ, ਫਿਰ ਵੱਡੇ ਨਸ਼ੇ ਯੂਜ਼ ਕਰਦੇ ਹਾਂ। ਇਸ ਲਈ ਯਾਰ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਪੰਜਾਬ ਆਪਣੀ ਬਹੁਤ ਵਧੀਆ ਧਰਤੀ ਹੈ। ਇੱਥੇ ਆਪਾਂ ਨਸ਼ੇ ਵਾਲਾ ਜਿਹੜਾ ਆਪਣੇ ਤੇ ਟੈਗ ਲੱਗਿਆ ਹੋਇਆ ਨਸ਼ੇੜੀਆਂ ਦਾ, ਹਾਲਾਂਕਿ ਆਪਣੇ ਲੋਕ ਬਹੁਤ ਘੱਟ ਨਸ਼ੇੜੀ ਹੈ, ਪਰ ਬਦਨਾਮ ਥੋੜ੍ਹਾ ਜਿਹਾ ਜ਼ਿਆਦਾ ਹੈ ਪੰਜਾਬ, ਤੇ ਉਹ ਵੀ ਆਪਾਂ ਬਦਨਾਮੀ ਨੂੰ ਦੂਰ ਕਰਨਾ ਹੈ ਤੇ ਆਪਾਂ ਸਾਰੇ ਵੀਰਾਂ ਨੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦੇਣਾ ਹੈ। ਜਿਵੇਂ ਕਿ ਸਾਡੇ ਮਾਣਯੋਗ ਅਫਸਰ ਸਾਹਿਬਾਨ ਕਹਿੰਦੇ ਆ ਵੀ ਤੁਸੀਂ ਕੋਈ ਵੀ ਹੈ, ਕੋਈ ਨਸ਼ਾ ਪੀਣ ਦਾ ਆਦੀ ਹੈ, ਉਹਦੀ ਹੈਲਪ ਕਰਨੀ ਹੈ, ਨਾ ਕਿ ਅਸੀਂ ਉਹਨੂੰ ਡਰਾਉਣਾ ਧਮਕਾਉਣਾ ਹੈ, ਉਹਦੀ ਨਸ਼ਾ ਛਡਾਉਣ ਦੇ ਵਿੱਚ ਹੈਲਪ ਕਰਨੀ ਹੈ। ਤੇ ਇਹ ਆਪਣੇ ਆਮ ਲੋਕਾਂ ਦਾ ਵੀ ਫਰਜ਼ ਹੈ ਵੀ ਤੁਸੀਂ ਪੁਲਿਸ ਦਾ ਸਹਿਯੋਗ ਦਿਓ। ਪੁਲਿਸ ਤੇ ਲੋਕਾਂ ਦਾ ਆਪਸੀ ਕਮਿਊਨੀਕੇਸ਼ਨ ਹੀ ਇਸ ਚੀਜ਼ ਨੂੰ ਖਤਮ ਕਰ ਸਕਦਾ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ?
ਮੇਰਾ ਨਾਮ ਖੁਸ਼ਪ੍ਰੀਤ ਹੈ ਜੀ।
ਖੁਸ਼ਪ੍ਰੀਤ ਜੀ, ਜੇ ਗੱਲ ਕਰੀਏ ਪੰਜਾਬ ਪੁਲਿਸ ਵੱਲੋਂ ਬਹੁਤ ਵੱਡਾ ਉਪਰਾਲਾ ਹੈਗਾ ਹੈ ਜਿਹੜਾ ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ, ਕਾਫੀ ਜਿਹੜੀ ਟੀਮਾਂ ਨੇ ਇੱਥੇ ਪਾਰਟਿਸਿਪੇਟ ਕੀਤਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਜੀ। ਵੈਸੇ ਵੀ ਮੈਂ ਕਮੈਂਟਰੀ ਕਰਦਾ ਜੀ ਤੇ ਮੈਂ ਇਹੀ ਅਪੀਲ ਕਰੂੰ ਵੀ ਇਦਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਆ ਜੀ। ਹਰ ਇੱਕ ਪਿੰਡ ਦੇ ਵਿੱਚ ਟੂਰਨਾਮੈਂਟ ਹੋਵੇ ਤਾਂ ਜੋ ਨਵੀਂ ਜਵਾਨੀ ਖੇਡਾਂ ਦੇ ਵੱਲ ਆਵੇ ਜੀ। ਬਹੁਤ ਵਧੀਆ ਉਪਰਾਲਾ ਕੀਤਾ ਪੰਜਾਬ ਪੁਲਿਸ ਨੇ ਔਰ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਦਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਆ ਜੀ। ਬਹੁਤ ਵੱਡਾ ਧੰਨਵਾਦ ਆ ਐਸਐਸਪੀ ਸਾਹਿਬ ਦਾ, ਸਾਰੇ ਹੀ ਬਠਿੰਡਾ ਪੁਲਿਸ ਪ੍ਰਸ਼ਾਸਨ ਦਾ ਜੀ।
ਇੱਕ ਪੰਜਾਬ ਪੁਲਿਸ ਵੱਲੋਂ ਇੱਕ ਨਾਅਰਾ ਦਿੱਤਾ ਗਿਆ, ਪੰਜਾਬੀਓ ਜਾਗੋ ਨਸ਼ਾ ਤਿਆਗੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਨਾਅਰਾ ਜੀ, ਵੀ ਉਹਨਾਂ ਨੇ ਇੱਕ ਮੁਹਿੰਮ ਜਿਹੜੀ ਚਲਾਈ ਆ ਜੀ, ਨਸ਼ਾ ਰੋਕੂ ਮੁਹਿੰਮ, ਉਹਦੇ ਤਹਿਤ ਨਾਅਰਾ ਦਿੱਤਾ ਗਿਆ ਔਰ ਨਸ਼ਾ ਰੋਕਣ ਦੇ ਲਈ ਆਪਾਂ ਨੂੰ ਵੀ ਪੰਜਾਬ ਪੁਲਿਸ ਦੀ ਕਿਤੇ ਨਾ ਕਿਤੇ ਮਦਦ ਕਰਨੀ ਚਾਹੀਦੀ ਆ। ਜੋ ਜਿੰਨੀ ਕੁ ਆਪਣੇ ਤੋਂ ਹੈਲਪ ਹੁੰਦੀ ਆ ਉਹਨਾਂ ਨੂੰ, ਜਿਵੇਂ ਉਹ ਕਹਿੰਦੇ ਵੀ ਨਾ ਗੁਪਤ ਰੱਖਿਆ ਜਾਊਗਾ, ਤਾਂ ਜ਼ਰੂਰ ਆਪਾਂ ਨੂੰ ਸਹਾਇਤਾ ਕਰਨ ਦਾ ਹੱਕ ਵੀ ਬਣਦਾ ਜੀ। ਆਪਣੀ ਆਪ ਦੀ ਵੀ ਜ਼ਿੰਮੇਵਾਰੀ ਹੈਗੀ ਆ ਜੀ ਇਹਦੇ ਵਿੱਚ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੰਜਾਬ ਦੇ ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਪਹਿਲੇ ਤਾਂ ਵੀ ਨਸ਼ਿਆਂ ਨੂੰ ਆਪਾਂ ਛੱਡ ਕੇ ਗਰਾਊਂਡਾਂ ਦੇ ਵਿੱਚ ਆਈਏ। ਕਿਉਂ ਅੱਜ ਇੱਥੇ ਇੰਨੇ ਬਠਿੰਡੇ ਜ਼ਿਲ੍ਹੇ ਦੇ ਵੱਡੇ ਵੱਡੇ ਖਿਡਾਰੀ ਪੁੱਜੇ ਹੋਏ ਆ, ਕਿਸੇ ਨੇ ਟਰੈਕਟਰ ਜਿੱਤਿਆ, ਕਿਸੇ ਨੇ ਕਾਰ ਜਿੱਤੀ ਹੈ, ਕਿਸੇ ਨੇ ਮੋਟਰਸਾਈਕਲ ਜਿੱਤਿਆ। ਔਰ ਇਹੀ ਬੇਨਤੀ ਹੈ ਵੀ ਤੁਸੀਂ ਵੀ ਜਿੱਤ ਸਕਦੇ ਹੋ, ਜੇ ਆਪਾਂ ਗਰਾਊਂਡਾਂ ਦੇ ਨਾਲ ਜੁੜਾਂਗੇ ਤਾਂ ਫੇਰ ਹੀ ਆਪਾਂ ਨਸ਼ਾ ਛੱਡ ਸਕਦੇ ਹਾਂ। ਕਿੰਨੇ ਇੱਥੇ ਵੀਰ ਜਿੰਮ ਵਾਲੇ ਭਰਾ ਪਹੁੰਚੇ, ਉਹ ਕਹਿੰਦੇ ਪਹਿਲਾਂ ਅਸੀਂ ਨਸ਼ਾ ਕਰਦੇ ਸੀ ਤੇ ਅੱਜ ਅਸੀਂ ਨਸ਼ੇ ਤੋਂ ਦੂਰ ਹਾਂ। ਬੜੀ ਸੌਖੀ ਜ਼ਿੰਦਗੀ ਹੈ ਜੀ ਉਹਨਾਂ ਦੀ। ਤੇ ਨਸ਼ਾ ਇੱਕ ਗੁਲਾਮੀ ਦਾ ਰਾਹ ਜੀ, ਤੇ ਗੁਲਾਮੀ ਛੱਡ ਕੇ ਗਰਾਊਂਡਾਂ ਦੇ ਵੱਲ ਆਉਣਾ ਚਾਹੀਦਾ ਜੀ। ਇਹੀ ਸੁਨੇਹਾ ਸਾਡਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜੇ ਗੱਲ ਕਰੀਏ ਪੰਜਾਬ ਪੁਲਿਸ ਦਾ ਜਿਹੜਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਪੰਜਾਬ ਪੁਲਿਸ ਬਠਿੰਡਾ ਵੱਲੋਂ, ਕਿਸ ਤਰ੍ਹਾਂ ਦਾ ਉਪਰਾਲਾ ਲੱਗਿਆ?
ਦੇਖੋ ਵੀਰੇ, ਬਹੁਤ ਵੱਡਾ ਇਨੀਸ਼ੀਏਟਿਵ ਹੈਗਾ। ਜਿਹੜੇ ਯੰਗਸਟਰ ਆ ਅੱਜ ਕੱਲ ਆਪਾਂ ਵੇਖ ਹੀ ਰਹੇ ਆ ਸਕੂਲਾਂ ਕਾਲਜਾਂ 'ਚ ਹਨਾ ਨਸ਼ੇ ਵੱਲ ਜਾ ਰਹੇ ਆ, ਇਸ ਦੇ ਵਿੱਚ ਪੁਲਿਸ ਵੱਲੋਂ ਇੱਕ ਐਂਟੀ ਡਰੱਗ ਕੈਂਪੇਨ ਕਰਾਉਣਾ ਤੇ ਇੱਕ ਟੂਰਨਾਮੈਂਟ ਕਰਾਉਣਾ, ਉਹ ਜਿਹੜੇ ਯੂਥ ਹੈਗੇ ਉਹਨਾਂ ਨੂੰ ਇੱਕ ਕ੍ਰਿਕਟ ਤੇ ਖੇਡ ਸਮਾਜ ਨਾਲ ਜੋੜਨਾ ਹੈ। ਕਿਉਂਕਿ ਜਦੋਂ ਬੰਦਾ ਕੋਈ ਖੇਡ ਸਮਾਜ ਨਾਲ ਜਾਂ ਕ੍ਰਿਕਟ ਨਾਲ ਜੁੜਦਾ, ਬੰਦਾ ਵੈਸੇ ਹੀ ਨਸ਼ਿਆਂ ਤੋਂ ਦੂਰ ਰਹਿੰਦਾ, ਕਿਉਂਕਿ ਬੰਦਾ ਮਾੜੀ ਸੰਗਤ ਚੋਂ ਨਿਕਲ ਕੇ ਖੇਡਣ ਵਾਲੇ ਬੰਦਿਆਂ ਨਾਲ ਆ ਜਾਂਦਾ। ਤਾਂ ਕਰਕੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਪੁਲਿਸ ਵੀਰਾਂ ਦਾ, ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਇਹ ਕੈਂਪੇਨ ਚਲਾਇਆ। ਤੇ ਮੈਂ ਹੋਰ ਵੀ ਬੇਨਤੀ ਕਰਦਾ ਕਿ ਇਹੋ ਜਿਹੇ ਕੈਂਪੇਨ 2 ਤੋਂ 3 ਮਹੀਨਿਆਂ ਬਾਅਦ ਚੱਲਦੇ ਰਹਿਣੇ ਚਾਹੀਦੇ ਆ, ਤਾਂ ਜੋ ਲੋਕ ਖੇਡਾਂ ਨਾਲ ਜੁੜੇ ਰਹਿਣ, ਇਹਨਾਂ ਦੇ ਵਿੱਚ ਗੈਪ ਨਹੀਂ ਪੈਣਾ ਚਾਹੀਦਾ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ ਵੀਰੇ, ਪੰਜਾਬ ਦੇ ਨੌਜਵਾਨਾਂ ਨੂੰ ਤਾਂ ਇਹੀ ਅਪੀਲ ਆ ਕਿ ਆਪਣਾ ਜਿਹੜਾ ਪੰਜਾਬ ਹੈ ਹਨਾ, ਸੂਰਮੇ ਤੇ ਯੋਧਿਆਂ ਦੀ ਧਰਤੀ ਹੈ, ਠੀਕ ਹੈ। ਤਾਂ ਜਿਹੜੇ ਪੰਜਾਬੀ ਖੂਨ ਹੈਗਾ, ਠੀਕ ਹੈ, ਆਪਣਾ, ਆਪਾਂ ਬਹੁਤ ਵਧੀਆ ਸਰੀਰਾਂ ਵਾਲੇ ਹੈਗੇ ਆ ਹਨਾ। ਤੁਸੀਂ ਆਪਦਾ ਸਰੀਰ ਨਸ਼ਿਆਂ 'ਚ ਗਾਲ ਕੇ ਆਪਦਾ ਬੇੜਾ ਗਰਕ ਨਾ ਕਰੋ। ਤੁਸੀਂ ਕੀ ਨਾਂ ਲੈਂਦੇ ਆ, ਖੇਡਾਂ ਨਾਲ ਜੁੜੋ, ਠੀਕ ਹੈ। ਬਹੁਤ ਤਰ੍ਹਾਂ ਦੀਆਂ ਖੇਡਾਂ ਹੁੰਦੀਆਂ ਨੇ, ਆਪਦੇ ਸਰੀਰ ਨੂੰ ਨਿਖਾਰੋ ਕਰੋ, ਬਟ ਨਸ਼ਿਆਂ ਤੋਂ ਦੂਰ ਰਹੋ। ਦੇਖੋ, ਨਸ਼ੇ ਕਰੋਗੇ, ਪਹਿਲੀ ਗੱਲ ਤਾਂ ਘਰੇ ਪੈਸਿਆਂ ਦੀ ਤੰਗੀ ਆਊਗੀ, ਘਰੇ ਕਲੇਸ਼ ਹੋਊਗਾ, ਤੁਸੀਂ ਬਾਹਰ ਕਿਸੇ ਨਾਲ ਲੜੋਗੇ ਕਰੋਗੇ, ਤੁਹਾਡੀ ਜ਼ਿੰਦਗੀ ਬਰਬਾਦ ਹੈ, ਠੀਕ ਹੈ। ਤੁਹਾਡੀ ਤਾਂ ਹੈਗੀ ਹੈਗੀ ਹੈ, ਨਾਲ ਘਰਦਿਆਂ ਦੀ ਵੀ ਜ਼ਿੰਦਗੀ ਬਰਬਾਦ ਹੁੰਦੀ ਹੈ। ਸੋ ਆਪਦੇ ਲਈ ਵੀ ਸੋਚੋ ਤੇ ਆਪਦੇ ਘਰਦਿਆਂ ਲਈ ਵੀ ਸੋਚੋ।
ਬਾਈ ਜੀ, ਜੇ ਗੱਲ ਕਰੀਏ, ਤੁਹਾਡੀ ਟੀਮ ਸੈਮੀਫਾਈਨਲ ਖੇਡ ਰਹੀ ਹੈ, ਤੁਸੀਂ ਇੱਕ ਓਵਰ 'ਚ 5 ਸਿਕਸ ਮਾਰਿਆ, ਕੀ ਕਹਿਣਾ ਚਾਹੋਗੇ?
ਹਾਂ, ਪਹਿਲੇ ਤਾਂ ਦੋ ਮੈਚਾਂ 'ਚ ਠੀਕ ਰਿਹਾ, ਬਟ ਇਸ ਮੈਚ ਦੇ ਵਿੱਚ ਇਹ ਸੀ ਕਿ ਜਿਹੜੇ ਸਾਡੇ ਮੇਨ ਖਿਡਾਰੀ ਸੀ ਉਹ ਪਹਿਲਾਂ ਆਊਟ ਹੋ ਗਏ ਸੀ, ਤਾਂ ਫਿਰ ਐਜ਼ ਇੱਕ ਰਿਸਪੌਂਸਿਬਿਲਟੀ ਲੈਣੀ ਪੈਂਦੀ ਹੈ ਕਿ ਟੀਮ ਨੂੰ ਐਂਡ ਤੱਕ ਖੇਡੀਏ ਤੇ ਐਂਡ ਤੱਕ ਮੈਚ ਜਿੰਨਾ ਹੋ ਸਕਦਾ ਲੈ ਕੇ ਜਾਈਏ, ਠੀਕ ਹੈ। ਬਾਕੀ ਪੰਜ ਛੱਕਿਆਂ ਦੀ ਗੱਲ ਹੈ, ਠੀਕ ਹੈ, ਵੀਰ ਨੇ ਬਹੁਤ ਵਧੀਆ ਬਾਲ ਕੀਤੀ, ਠੀਕ ਹੈ। ਵੱਜ ਜਾਂਦੇ ਆ, ਗੇਮ ਹੈ, 6 ਵੀ ਵੱਜ ਜਾਂਦੇ ਹੈਗੇ ਆ, ਬਟ ਹਜੇ ਮੈਚ ਬਹੁਤ ਪਿਆ, ਹਜੇ ਕੁਝ ਨਹੀਂ ਪਤਾ ਹੈਗਾ, ਠੀਕ ਹੈ। ਉਹਨਾਂ ਦੀ ਟੀਮ ਨੇ ਵੀ ਬੈਟਿੰਗ ਕਰਨੀ ਹੈਗੀ ਹੈ।
ਅੱਛਾ, ਟੋਟਲ ਸਕੋਰ ਤੁਹਾਡਾ ਕਿੰਨਾ ਮਾਰਿਆ ਤੁਹਾਡੀ ਟੀਮ ਨੇ?
ਮੈਨੂੰ ਲੱਗਦਾ ਟੋਟਲ ਸਕੋਰ ਸਾਡਾ 114 ਸਕੋਰ ਹੈ, ਜਿਹੜਾ ਕਿ ਬਹੁਤ ਵਧੀਆ ਸਕੋਰ ਹੈ, ਕਿਉਂਕਿ ਸਾਡੀ ਬੋਲਿੰਗ ਅੱਜ ਦੇ ਟਾਈਮ ਮਤਲਬ ਬਹੁਤ ਵਧੀਆ ਹੈ, ਕਿਉਂਕਿ ਕੱਲ ਵੀ ਅਸੀਂ ਇੱਕ ਓਵਰ 2 ਰਨ ਰਹਿੰਦੇ ਸੀ, ਡਿਫੈਂਡ ਕਰਤੇ ਸੀਗੇ। ਬਾਕੀ ਤੁਹਾਨੂੰ ਪਤਾ ਹੈ ਕਿ ਗੇਮ ਹੈ ਕ੍ਰਿਕਟ ਦੀ, ਕ੍ਰਿਕਟ ਗੇਮ 'ਚ ਕੁਝ ਵੀ ਹੋ ਸਕਦਾ, ਕੁਝ ਵੀ ਪੋਸੀਬਲ ਹੈ। ਉਹ ਪਹਿਲਾਂ ਮੈਂ ਕੋਈ ਕਮੈਂਟ ਨਹੀਂ ਕਰਦਾ ਹੈਗਾ ਜਿੱਤ ਹਾਰ ਦਾ, ਜਿਹੜਾ ਸੋਹਣਾ ਖੇਡੂਗਾ ਉਹੀ ਜਿੱਤੂਗਾ।
ਬਠਿੰਡਾ ਕ੍ਰਿਕਟ ਐਸੋਸੀਏਸ਼ਨ ਦੇ ਜਨਰਲ ਸਕੱਤਰ ਅਰੁਣ ਵਧਾਵਨ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਰੁਣ ਜੀ, ਪੰਜਾਬ ਪੁਲਿਸ ਦਾ ਕਿਸ ਤਰ੍ਹਾਂ ਦਾ ਉਪਰਾਲਾ ਲੱਗਿਆ ਤੁਹਾਨੂੰ, ਇਹ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ, ਨਸ਼ਾ ਮੁਕਤ ਪੰਜਾਬ ਜਿਹੜਾ ਕਰਵਾਉਣਾ ਚਾਹੁੰਦੇ ਆ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ, ਕੀ ਕਹਿਣਾ ਚਾਹੋਗੇ?
ਬਹੁਤ ਹੀ ਵੱਡਾ ਉਪਰਾਲਾ ਹੈ ਇਹ ਐਸਐਸਪੀ ਸਾਹਿਬ ਦਾ, ਏਡੀਜੀਪੀ ਸਾਹਿਬ ਦਾ, ਐਸਪੀ ਸਾਹਿਬ, ਡੀਐਸਪੀ ਲੱਗੇ ਹੋਏ ਮੈਂ ਵੇਖਿਆ। ਇਹਦਾ ਵੇਖੋ ਪਰਪਸ ਕੀ ਹੈ, ਜਦੋਂ ਤੁਸੀਂ ਨਸ਼ਾ ਖਤਮ ਕਰਨਾ ਹੈ, ਉਹਦਾ ਅਲਟਰਨੇਟ ਤਾਂ ਦੇਣਾ ਹੈ ਨਾਲ। ਜਿਹੜਾ ਬੱਚਾ ਗਰਾਊਂਡ 'ਚ ਆਉਣਾ ਸ਼ੁਰੂ ਕਰ ਗਿਆ, ਜਿਹਨੂੰ ਗਰਾਊਂਡ ਦਾ ਨਸ਼ਾ ਲੱਗ ਗਿਆ, ਉਹ ਦੂਜੇ ਨਸ਼ੇ ਨਹੀਂ ਕਰੂਗਾ। ਇਸ ਕਰਕੇ ਦੂਜਾ ਇਸ ਦਾ ਇੱਕ ਸਭ ਤੋਂ ਵੱਡਾ ਵੇਖੋ, ਪੁਲਿਸ ਦੀ ਤੇ ਪਬਲਿਕ ਦੀ ਆਪਸ ਦੇ ਵਿੱਚ ਤਾਲਮੇਲ ਬਣਦੀ ਹੈ। ਇਹ ਪੁਲਿਸ ਕੋਲੇ ਆਮ ਬੰਦਾ ਜਾਣ ਲੱਗੇ ਹਿਚਕਿਚਾਉਂਦਾ ਹੈ। ਜਦੋਂ ਤੁਸੀਂ ਇਹੋ ਜਿਹੇ ਪਲੇਟਫਾਰਮ ਦਿੰਦੇ ਹੋ ਜਿੱਥੇ ਆਮ ਲੋਕ ਤੁਹਾਡੇ ਨਾਲ ਆ ਕੇ, ਗਜ਼ਟਿਡ ਅਫਸਰਸ ਦੇ ਨਾਲ ਆ ਕੇ ਬਹਿੰਦੇ ਹੈ, ਤੇ ਫਿਰ ਉਹੋ ਜਿਹੀਆਂ ਇਨਫੋਰਮੇਸ਼ਨਸ ਵੀ ਮਿਲਦੀਆਂ। ਇਸ ਕਰਕੇ ਮੇਰੇ ਹਿਸਾਬ ਦੇ ਵਿੱਚ ਬਹੁਤ ਹੀ ਵੱਡਾ ਉਪਰਾਲਾ ਹੈ ਤੇ ਪਰਮਾਤਮਾ ਕਰੇ ਇਹਨਾਂ ਦੇ ਇਸ ਉਪਰਾਲੇ ਨੂੰ ਫਲ ਵੀ ਲੱਗਣ।
ਅਰੁਣ ਜੀ, ਜੇ ਗੱਲ ਕਰੀਏ ਪੰਜਾਬ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਕਲੀਅਰ ਕੱਟ ਹੈ ਜੀ ਵੀ ਗਰਾਊਂਡ 'ਚ ਭੇਜੋ ਨੌਜਵਾਨਾਂ ਦੇ ਨਾਲ ਨਾਲ ਪੇਰੈਂਟਸ ਨੂੰ ਮੇਰੀ ਬੇਨਤੀ ਹੈ ਕਿ ਗਰਾਊਂਡ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜੋ।
ਉਹਨਾਂ ਦੀ ਨਿਗਰਾਨੀ ਰੱਖੋ। ਇੱਕ ਟੀਨ ਏਜ ਹੁੰਦੀ ਹੈ, ਉਹਦੇ ਵਿੱਚ ਜੇ ਬੱਚਾ ਖੇਲਣ ਲੱਗ ਜਾਂਦਾ ਹੈ, ਮੈਂ ਆਪਣੀ ਪ੍ਰੈਕਟੀਕਲ ਗੱਲ ਦੱਸਦਾ ਕਿ ਜਦੋਂ ਅਸੀਂ ਖੇਲ ਕੇ ਇੱਕਦਮ ਥੱਕ ਜਾਂਦੇ ਸੀ, ਕਿਤੇ ਨਾ ਤਾਂ ਜਾਣ ਦਾ ਜੀ ਕਰਦਾ ਸੀ, ਐਂ ਦਾ ਵੀ ਹੁਣ ਆਪਾਂ ਨੀਂਦ ਲਈਏ, ਰੈਸਟ ਲਈਏ ਬਾਡੀ ਨੂੰ। ਇਸ ਕਰਕੇ ਮੇਰਾ ਸਾਰੇ ਨੌਜਵਾਨਾਂ ਨੂੰ ਇਹ ਹੈ ਕਿ ਪੰਜਾਬ ਬਹੁਤ ਹੀ ਤਗੜਾ ਖਿਡਾਰੀ ਪੈਦਾ ਕਰਨ ਵਾਲਾ ਪ੍ਰਦੇਸ਼ ਹੈ। ਪੰਜਾਬ ਬਹੁਤ ਹੀ ਦਲੇਰ ਬੰਦਿਆਂ ਦਾ ਹੈ। ਇਸ ਕਰਕੇ ਇਹਦੀ ਆਪਾਂ ਮੁੜ ਪੰਜਾਬ ਨੂੰ ਜਿਹੜੀ ਇਹਦੀ ਇੱਜ਼ਤ ਹੈ ਉਹਨੂੰ ਬਹਾਲ ਕਰੀਏ, ਤੇ ਜੇ ਨਸ਼ਾ ਇੱਥੋਂ ਖਤਮ ਹੁੰਦਾ ਹੈ ਤੇ ਮੇਰੇ ਹਿਸਾਬ 'ਚ ਇਸ ਤੋਂ ਵਧੀਆ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਕੰਮ ਨਹੀਂ ਹੋਊ।
ਸਾਡੇ ਨਾਲ ਡਿਸਟ੍ਰਿਕਟ ਬਠਿੰਡਾ ਕ੍ਰਿਕਟ ਦੇ ਕੋਚ ਜਿਹੜੇ ਰਾਜੀਵ ਸਰ ਮੌਜੂਦ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਰਾਜੀਵ ਜੀ, ਪੰਜਾਬ ਪੁਲਿਸ ਦਾ ਕਿਸ ਤਰ੍ਹਾਂ ਦਾ ਉਪਰਾਲਾ ਲੱਗਾ ਜੋ ਕ੍ਰਿਕਟ ਟੂਰਨਾਮੈਂਟ ਇੱਥੇ ਕਰਵਾਇਆ ਗਿਆ, ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਪੰਜਾਬ ਪੁਲਿਸ ਦਾ ਨਾਰਾ, ਕੀ ਕਹਿਣਾ ਚਾਹੋਗੇ?
ਸਰ, ਬਹੁਤ ਹੀ ਵੱਡਾ ਤੇ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ ਜੋ ਕਿ ਪੰਜਾਬ ਪੁਲਿਸ ਨੇ ਤੇ ਇੱਥੇ Bathinda Police ਨੇ ਜੋ ਕਰਵਾ ਰਹੇ ਨੇ, ਮਾਨਯੋਗ ਐਸਐਸਪੀ ਸਾਹਿਬ ਦੀ ਲੀਡਰਸ਼ਿਪ ਦੇ ਹੇਠਾਂ ਹੀ ਹੁੰਦਾ ਪਿਆ। ਆਪਾਂ ਨੂੰ ਪਤਾ ਹੈ ਕਿ ਪੰਜਾਬ ਦੇ ਕੀ ਹਾਲਾਤ ਚੱਲਦੇ ਪਏ ਨੇ, ਕੀ ਹੁੰਦਾ ਪਿਆ ਪੰਜਾਬ ਦੇ ਵਿੱਚ, ਤੇ ਜੋ ਆਪਣਾ ਯੂਥ ਹੈ ਉਹ ਕਿਸ ਸਾਈਡ ਜਾ ਰਿਹਾ, ਤਾਂ ਉਸ ਯੂਥ ਨੂੰ ਐਸਐਫ ਡਾਈਵਰਟ ਕਰਨਾ ਸਪੋਰਟਸ ਦੀ ਤਰਫ। ਪੰਜਾਬ ਬਹੁਤ ਫੇਮਸ ਹੈ ਖੇਡਾਂ ਕਰਕੇ, ਤੇ ਹੁਣ ਉਹ ਫਿਰ ਟਾਈਮ ਆ ਗਿਆ ਕਿ ਪੰਜਾਬ ਦੇ ਜਿਹੜੇ ਆਪਣੇ ਯੰਗਸਟਰਸ ਨੇ ਉਹ ਖੇਡਾਂ ਵੱਲ ਫਿਰ ਤੋਂ ਮੁੜ ਜਾਣ। ਐਸਾ ਬੜਾ ਵੱਡਾ ਬੈਨੀਫਿਟ ਹੋਣਾ ਹੈ ਜੀ, ਕਿਉਂਕਿ ਸਪੋਰਟਸ ਦੇ ਵਿੱਚ ਇਹ ਨਹੀਂ ਕਿ ਆਪਾਂ ਇੰਜੋਇਮੈਂਟ ਹੈਗਾ, ਅਪਾਰਟ ਫਰੋਮ that ਕਿ ਤੁਹਾਡੀ ਜਿਹੜਾ ਫਿਊਚਰ ਹੈ, ਤੁਹਾਡਾ ਕਰੀਅਰ ਤੁਸੀਂ ਓਰੀਐਂਟਡ ਇੱਕ ਸਿਸਟਮ ਹੈਗਾ ਹੈ, ਤੁਹਾਨੂੰ ਜੌਬਸ ਮਿਲ ਸਕਦੀਆਂ ਨੇ, ਹਨਾ, ਜੋ ਆਪਣਾ ਮੇਨ ਪੰਜਾਬ ਨੂੰ ਚਾਹੀਦਾ ਇਸ ਟਾਈਮ ਦੇ ਵਿੱਚ। ਤਾਂ ਯੂਥ ਜੇ ਸਪੋਰਟਸ ਕੰਨੀ ਆਏਗਾ ਤਾਂ ਇਹ ਬਹੁਤ ਹੀ ਵੱਡਾ ਇੱਕ ਇਨੀਸ਼ੀਏਟਿਵ ਹੈ ਜਿਸ ਦਾ ਬਹੁਤ ਵੱਡਾ ਬੈਨੀਫਿਟ ਪੰਜਾਬ ਨੂੰ ਸਲੋਲੀ ਸਲੋਲੀ ਇਨ ਲੌਂਗ ਟਰਮ ਅਸੀਂ ਦੇਖ ਸਕਦੇ ਹਾਂ।
ਰਾਜੀਵ ਜੀ, ਜੇ ਗੱਲ ਕਰੀਏ ਪੰਜਾਬ ਦੇ ਖਾਸ ਕਰਕੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਪੰਜਾਬ ਦੇ ਜੋ ਯੂਥ ਹੈ ਉਸ ਨੂੰ ਇਹੀ ਮੈਸੇਜ ਹੈ, ਤੁਸੀਂ ਬੜੇ ਤਕੜੇ ਹੋ ਜੀ। ਪੰਜਾਬੀ ਦੇਖੋ ਆਪਾਂ ਵੈਸੇ ਹੀ ਬੜੇ ਫੇਮਸ ਆ ਕਿ ਆਪਣੀ ਜਿਹੜੀ ਕੌਮ ਹੈ ਬੜੀ ਬਹਾਦਰ ਕੌਮ ਹੈਗੀ ਹੈ, ਹਨਾ, ਬੜੇ ਆਪਾਂ ਹੁਸ਼ਟ ਪੁਸ਼ਟ ਹੁੰਦੇ ਆ, ਬੜੀ ਆਪਣੀ ਤਾਕਤ ਹੈ ਸਰੀਰ ਦੇ ਵਿੱਚ। ਤੇ ਹੁਣ ਉਸ ਤਾਕਤ ਨੂੰ ਆਪਾਂ ਜੇ ਮੈਂਟਲੀ ਜਿਹੜਾ ਸੈਟਅਪ ਆਪਣਾ ਮੈਂਟਲ ਬੈਲੈਂਸ ਹੈ ਜਿਹਨੂੰ ਆਪਾਂ ਥੋੜਾ ਵਧੀਆ ਕਰਕੇ ਚੱਲੀਏ, ਤੇ ਜੋ ਛੋਟੀ ਛੋਟੀ ਆਪਣੀ ਲਾਈਫ ਦੇ ਵਿੱਚ ਕੋਈ ਨਾ ਕੋਈ ਮੁਸੀਬਤਾਂ ਆਉਂਦੀਆਂ ਨੇ, ਕਈ ਵਾਰ ਕੀ ਹੁੰਦਾ ਕਿ ਆਪਣੀ ਕੋਈ ਛੋਟੀ ਮੁਸੀਬਤ ਆਉਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਉਹਨੂੰ ਆਪਾਂ ਇੰਨਾ ਵੱਡਾ ਬਣਾ ਲੈਂਦੇ ਕਿ ਆਪਾਂ ਨੂੰ ਫਿਰ ਕੋਈ ਸਹਾਰਾ ਚਾਹੀਦਾ ਹੁੰਦਾ ਕਿ ਆਪਾਂ ਨੂੰ ਕੋਈ ਮੋਢਾ ਚਾਹੀਦਾ ਹੁੰਦਾ, ਉਹ ਸ਼ਾਇਦ ਫਿਰ ਉਸ ਕਰਕੇ ਵੀ ਕਈ ਵਾਰ ਯੂਥ ਨਸ਼ੇ ਪਾਸੇ ਚਲਾ ਜਾਂਦਾ ਹੈ। ਸਰ, ਜਿਵੇਂ ਕਿ ਹੁਣੇ ਇਨਫੋਰਮੇਸ਼ਨ ਪਾਸ ਹੋਈ ਪੰਜਾਬ ਪੁਲਿਸ ਦੁਆਰਾ ਕਿ ਆਲਮੋਸਟ 45 ਤੋਂ ਵੱਧ ਕੇਸਿਸ ਜਿਹੜੇ ਹੋਏ ਸੀ, ਉਹਦੇ ਵਿੱਚ ਆਲਮੋਸਟ 6 ਕਰੋੜ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈ ਉਹ ਸੀਜ਼ ਕੀਤੀ ਗਈ ਪੰਜਾਬ ਪੁਲਿਸ ਦੇ ਦੁਆਰਾ। ਇੱਕ ਮੈਸੇਜ ਹੈ ਕਿ ਜੋ ਲੋਕ ਇਹ ਗਲਤ ਕੰਮ ਕਰਦੇ ਨੇ ਕਿ ਜੇ ਉਹ ਐਦਾਂ ਕਰਨਗੇ ਤਾਂ ਇਨ ਲੌਂਗ ਰਨ ਜੋ ਵੀ ਕੁਝ ਉਹਨਾਂ ਨੇ ਕਮਾਇਆ ਹੈ ਉਹ ਉਹਨਾਂ ਵਾਸਤੇ ਵੇਸਟ ਹੋ ਜਾਏਗਾ। ਪਲੱਸ ਜਿਹੜੀ ਉਹ ਜਵਾਨੀਆਂ ਵੇਸਟ ਕਰਦੇ ਪਏ ਨੇ, ਜਿਹੜੇ ਬੱਚਿਆਂ ਨੂੰ ਗਲਤ ਰਾਹ ਤੇ ਲੈ ਕੇ ਜਾਂਦੇ ਪਏ ਨੇ। ਦੇਖੋ, ਇਹ ਨਹੀਂ ਕਿ ਅੱਜ ਕੋਈ ਬੰਦਾ ਜੇ ਨਸ਼ੇ ਦਾ ਵਪਾਰ ਕਰਦਾ ਹੈ ਤੇ ਉਹ ਕਿਸੇ ਹੋਰ ਦਾ ਨੁਕਸਾਨ ਕਰਦਾ, ਕੱਲ ਨੂੰ ਉਹਦਾ ਆਪ ਦਾ ਵੀ ਨੁਕਸਾਨ ਹੋ ਸਕਦਾ। ਉਹਨਾਂ ਦਾ ਆਪ ਦਾ ਬੱਚਾ ਜਾਂ ਆਪਣੀ ਫੈਮਿਲੀ ਦੇ ਵਿੱਚੋਂ ਵੀ ਕੋਈ ਇਸ ਦੇ ਵਿੱਚ ਇਸ ਟਰੈਪ ਦੇ ਵਿੱਚ ਜੇ ਆਏਗਾ ਤਾਂ ਬਹੁਤ ਵੱਡਾ ਨੁਕਸਾਨ ਹੈ ਉਹਨਾਂ ਆਪਦੇ ਵਾਸਤੇ। ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਕਿਸ ਪਾਸੇ ਜਾ ਰਹੇ। ਕਮਾਈ ਦੇ ਸਾਧਨ ਬੜੇ ਨੇ ਜੀ, ਦੇਖੋ, ਲੋਕ ਕੁਝ ਵੀ ਕਰਕੇ ਪੈਸਾ ਕਮਾ ਲੈਂਦੇ ਆ ਤੇ ਪੈਸੇ ਕਮਾਉਣ ਦੇ ਕੋਈ ਅੰਤ ਤਾਂ ਹੈ ਨਹੀਂਗਾ ਜੀ। ਅਲਟੀਮੇਟਲੀ ਕੀ ਹੈ ਕਿ ਆਪਣਾ ਰੋਟੀ ਜਿਹੜੀ ਹੈ ਉਹ ਆਪਣੀ ਵਧੀਆ ਹੋਣੀ ਚਾਹੀਦੀ ਹੈ। ਵੱਧ ਪੈਸਾ ਕਮਾ ਕੇ ਵੀ ਕੀ ਕਰ ਲਓਗੇ ਤੁਸੀਂ?
ਰਾਜੀਵ ਜੀ, ਜੇ ਗੱਲ ਕਰੀਏ ਪੰਜਾਬ ਪੁਲਿਸ ਹੈ ਜਿਹੜਾ ਪੰਜਾਬ ਦੇ ਜਿਹੜੇ ਲੋਕਾਂ ਦਾ ਸਹਿਯੋਗ ਮੰਗ ਰਹੀ ਹੈ, ਕਹਿੰਦੇ ਉਹਨਾਂ ਬਿਨਾਂ ਜਿਹੜੇ ਜੇ ਉਹ ਸਾਡਾ ਸਹਿਯੋਗ ਨਹੀਂ ਕਰਨਗੇ ਤਾਂ ਪੰਜਾਬ ਜਿਹੜਾ ਨਸ਼ਾ ਮੁਕਤ ਨਹੀਂ ਹੋ ਸਕਦਾ, ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਇੱਕ ਬਹੁਤ ਹੀ ਵਧੀਆ ਇੱਕ ਮੈਸੇਜ ਹੈ, ਕਿਉਂਕਿ ਪੁਲਿਸ ਤੇ ਪਬਲਿਕ ਦੀ ਜੋ ਪਾਰਟਨਰਸ਼ਿਪ ਹੈ, ਉਸ ਨਾਲ ਹੀ ਸਭ ਕੁਝ ਹੋ ਸਕਦਾ ਹੈ। ਨੋ ਡਾਊਟ ਕਿ ਪੰਜਾਬ ਪੁਲਿਸ ਜਾਂ ਕੋਈ ਵੀ ਪੁਲਿਸ, ਉਹਦੀ ਇੰਟੈਲੀਜੈਂਸ ਹੀ ਹੁੰਦੀ ਹੈ, ਬਟ ਜੇ ਉਸ ਨਾਲ ਜੇ ਆਪਾਂ ਕਹੀਏ ਕਿ ਪੰਜਾਬ ਦੇ ਲੋਕਾਂ ਦਾ ਜਾਂ ਆਮ ਲੋਕਾਂ ਦਾ ਸਹਿਯੋਗ ਮਿਲਣ ਲੱਗ ਜੇ, ਤੇ ਜੇ ਕਪਲ, ਮਤਲਬ I would say ਕਿ ਜੇ ਇਨੀਸ਼ੀਏਟਿਵ ਜਿਹੜਾ ਲਿੱਤਾ ਗਿਆ, ਜੇ ਕੰਬਾਈਨਡ ਐਫਰਟਸ ਹੋ ਜਾਣ ਇਹਦੇ ਵਿੱਚ, ਤਾਂ ਬਹੁਤ ਹੀ ਵਧੀਆ ਹੋ ਸਕਦਾ। Icing on the cake, I would say ਕਿ ਇਹ ਹੋਏਗਾ ਕਿ ਜੇ ਪੰਜਾਬ ਪੁਲਿਸ ਤੇ ਪਬਲਿਕ ਮਿਲ ਕੇ ਕੰਮ ਕਰਦੀ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਯੋਗੇਸ਼ ਸ਼ਰਮਾ ਜੀ। ਮੈਂ ਪੀਸੀਐਮ ਮੋਹਾਲੀ ਵੱਲੋਂ ਬਠਿੰਡਾ ਡਿਸਟ੍ਰਿਕਟ ਦਾ ਵੂਮਨ ਕੋਚ ਹਾਂ ਜੀ।
ਬਾਈ ਜੀ, ਜੇ ਗੱਲ ਕਰੀਏ ਪੰਜਾਬ ਪੁਲਿਸ ਦਾ ਬਹੁਤ ਵੱਡਾ ਉਪਰਾਲਾ ਜਿਹੜਾ ਇੱਕ ਕ੍ਰਿਕਟ ਦਾ ਟੂਰਨਾਮੈਂਟ ਕਰਵਾਇਆ ਗਿਆ ਬਠਿੰਡਾ 'ਚ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਬਹੁਤ ਵਧੀਆ ਓਪਰਚੁਨਿਟੀ ਹੈ ਜੀ ਬੱਚਿਆਂ ਲਈ। ਪ੍ਰਸ਼ਾਂਤ ਜਿਹੜਾ ਪੰਜਾਬ ਪੁਲਿਸ ਨੇ ਜਿਹੜਾ ਇਹ ਟੂਰਨਾਮੈਂਟ ਕਰਾਇਆ, ਘੱਟੋ ਘੱਟ 150, 200, 200 ਦੇ ਨੀਅਰ ਅਬਾਊਟ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ। ਤਾਂ 3-4 ਦਿਨਾਂ ਤੋਂ ਲਗਾਤਾਰ ਚੱਲ ਰਿਹਾ। ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ ਇਹ ਦੇਖ ਰਹੇ ਹਾਂ। ਬਹੁਤ ਵਧੀਆ ਮਾਹੌਲ ਬਣਿਆ ਹੋਇਆ ਹੈ। ਇੱਕ ਨਸ਼ੇ ਚੋਂ ਕੱਢ ਕੇ ਬੱਚਿਆਂ ਨੂੰ ਇੱਕ ਗਰਾਊਂਡ ਤੇ ਲਿਆਉਣਾ, ਅੱਛਾ ਲਾਈਵ ਚੱਲ ਰਿਹਾ ਹੈ, ਬੱਚਿਆਂ ਦੇ ਵਿੱਚ ਆਪਣੇ ਆਪ 'ਚ ਕੁਝ ਬਣਨ ਲਈ ਬਹੁਤ ਮੋਟੀਵੇਸ਼ਨ ਬਹੁਤ ਵਧੀਆ ਜੀ ਬੱਚਿਆਂ ਲਈ, ਬਹੁਤ ਵਧੀਆ। ਐਦੋਂ ਵਧੀਆ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਹੋ ਸਕਦਾ। ਗੇਮਸ ਜਿਹੜੀਆਂ ਹੈਗੀਆਂ ਆਪਣੇ ਆਪ 'ਚ ਕੰਪੀਟੀਸ਼ਨ ਪੈਦਾ ਕਰਦੀਆਂ ਬੱਚਿਆਂ ਦੇ ਵਿੱਚ। ਜਿਹੜੀ ਅੱਜ ਕੱਲ੍ਹ ਨਾ ਜ਼ਿਆਦਾਤਰ ਜਿਹੜਾ ਸਮਾਂ ਹੈ, ਉਹ ਹੈਗਾ ਮੋਬਾਈਲਸ ਤੇ ਜ਼ਿਆਦਾ ਬੱਚੇ ਵੇਸਟ ਕਰਦੇ ਆ। ਮੋਬਾਈਲ ਦੇ ਵਿੱਚ ਉਹ ਅੱਛੀਆਂ ਚੀਜ਼ਾਂ ਵੀ ਸਿੱਖਦੇ ਆ, ਗਲਤ ਚੀਜ਼ਾਂ ਵੀ ਸਿੱਖਦੇ ਆ, ਪਰ ਜਦੋਂ ਬੱਚੇ ਗਰਾਊਂਡ 'ਚ ਆ ਜਾਂਦੇ ਆ, ਆਪਣੇ ਤੋਂ ਗਾਂਹ ਵਧੀਆ ਨੂੰ ਦੇਖਦੇ ਆ, ਤਾਂ ਹੋਰ ਵਧੀਆ ਬਣਨ ਲਈ ਉਹ ਪ੍ਰੇਰਿਤ ਹੁੰਦੇ ਆ।
ਬਾਈ ਜੀ, ਜੇ ਗੱਲ ਕਰੀਏ ਪੰਜਾਬ ਦੇ ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੰਜਾਬ ਦੇ ਯੂਥ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ ਵੀ ਪੰਜਾਬ ਬਹੁਤ ਹਰਿਆ ਭਰਿਆ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਜਿਹੜੀ ਬਦਨਾਮੀ ਪਹਿਲਾਂ ਹੋ ਚੁੱਕੀ ਹੈ। ਹੁਣ ਬੱਚੇ ਵੈਸੇ ਬਹੁਤ ਅੱਗੇ ਨਾਲੋਂ ਅਵੇਅਰਨੈਸ ਆਈ ਹੈ। ਪੰਜਾਬ ਪੁਲਿਸ ਨੇ ਵੀ ਬਹੁਤ ਸਖਤੀ ਕੀਤੀ ਹੈ, ਬਹੁਤ ਜ਼ਿਆਦਾ। ਅਸੀਂ ਹਰ ਰੋਜ਼ ਨਿਊਜ਼ 'ਚ ਵੀ ਦੇਖਦੇ ਹਾਂ, ਰੇਡ ਵੈਸੇ ਵੀ ਦੇਖਦੇ ਹਾਂ, ਥਾਂ ਥਾਂ ਤੇ ਨਾਕੇ ਲਾ ਕੇ ਬਹੁਤ ਸਖਤੀ ਕੀਤੀ ਹੈ। ਤਾਂ ਬਹੁਤ ਅੱਛੀ ਚੀਜ਼ ਹੈ। ਇਹ ਚੀਜ਼ਾਂ ਬਹੁਤ ਪਹਿਲਾਂ ਹੋਣੀਆਂ ਚਾਹੀਦੀਆਂ ਸੀ, ਪਰ ਹੁਣ ਵੀ ਹੋ ਰਹੀਆਂ ਤਾਂ ਬਹੁਤ ਵਧੀਆ ਹੈ। ਹੁਣ ਅਸੀਂ ਜਿਵੇਂ ਲੁੱਟਾਂ ਖੋਹਾਂ ਬਹੁਤ ਬੰਦ ਹੋ ਗਈਆਂ ਬਿਲਕੁਲ, ਕਿਸੇ ਤਰ੍ਹਾਂ ਦੀ ਕੋਈ ਚੋਰੀ ਚਪਾਰੀ ਕੁਛ ਨਹੀਂ ਹੈ, ਤਾਂ ਇਹ ਬਹੁਤ ਵਧੀਆ ਚੀਜ਼ ਹੈ।
ਇਹ ਸੀ ਕੁਝ ਨੌਜਵਾਨ ਜਿਨ੍ਹਾਂ ਨੇ ਇਸ ਟੂਰਨਾਮੈਂਟ 'ਚ ਹਿੱਸਾ ਲਿੱਤਾ ਤੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਨਸ਼ਾ ਤਿਆਗੋ ਅਤੇ ਖੇਡਾਂ ਵੱਲ ਜੁੜੋ, ਤਾਂ ਹੀ ਜਿਹੜਾ ਪੰਜਾਬ ਹੈ ਨਸ਼ਾ ਮੁਕਤ ਹੋ ਸਕਦਾ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera TV, Bathinda।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।